ਸ਼੍ਰੀ ਮਨਜੀਤ ਬਾਲੀ, member, Doctor Ambedkar Foundation, Ministry of Social Justice and Empowerment, Government of India, ਅੱਜ ਉਚੇਚੇ ਤੌਰ ਤੇ ਗੁਰੂ ਨਾਨਕ Mission Education and Medical Trust, ਢਾਹਾਂ ਕਲੇਰਾਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਨਵ ਨਿਯੁਕਤ ਪ੍ਰਧਾਨ ਕੁਲਵਿੰਦਰ ਸਿੰਘ ਢਾਹਾਂ ਨੂੰ ਪ੍ਰਧਾਨ ਬਣਨ ਦੀ ਵਧਾਈ ਦੇਣ ਪਹੁੰਚੇ। ਇਸ ਮੌਕੇ ਉਹਨਾਂ ਅਦਾਰੇ ਵੱਲੋਂ ਦਿੱਤੀਆਂ ਜਾ ਰਹੀਆਂ ਸੇਵਾਵਾਂ ਦੀ ਭਰਪੂਰ ਸ਼ਲਾਘਾ ਕੀਤੀ। ਇਸ ਮੌਕੇ ਨਵ ਨਿਯੁਕਤ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਢਾਹਾਂ ਨੇ ਸ਼੍ਰੀ ਬਾਲੀ ਦਾ ਆਪਣੇ ਸਾਥੀਆਂ ਸਮੇਤ ਭਰਵਾਂ ਸਵਾਗਤ ਕੀਤਾ ਅਤੇ ਉਹਨਾਂ ਦਾ ਧੰਨਵਾਦ ਕੀਤਾ।
ਬਾਲੀ ਸਾਹਿਬ, ਤੁਸੀਂ ਅੱਜ ਇੱਥੇ ਗੁਰੂ ਨਾਨਕ ਮਿਸ਼ਨ ਢਾਹਾਂ ਕਲੇਰਾਂ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਸਾਡੇ ਕੁਲਵਿੰਦਰ ਸਿੰਘ ਢਾਹਾਂ ਜੀ ਨਵੇਂ ਪ੍ਰਧਾਨ ਵੀ ਬਣੇ ਨੇ, ਇਹਨਾਂ ਨੂੰ ਵਧਾਈਆਂ ਦੇਣ ਪਹੁੰਚੇ ਹੋ, ਕੀ ਕਹੋਗੇ ਇਸ ਮੌਕੇ?
ਬਹੁਤ ਖੁਸ਼ੀ ਦੀ ਗੱਲ ਆ ਕਿ ਇੱਕ ਮਿਹਨਤੀ ਜੋ ਵਿਅਕਤੀ ਕਾਫੀ ਸਮੇਂ ਤੋਂ ਜੋ ਸੇਵਾ ਕਰ ਰਹੇ ਸਨ, Guru Nanak Medical and Education Trust ਜੋ ਹੈਗਾ ਆ ਢਾਹਾਂ ਵਿਖੇ, ਔਰ ਉਹਨਾਂ ਨੂੰ ਪੂਰੇ ਸਰਬਸੰਮਤੀ ਦੇ ਨਾਲ ਜਿਹੜਾ ਆ ਪ੍ਰਧਾਨ ਬਣਾਇਆ ਗਿਆ ਸਰਦਾਰ ਕੁਲਵਿੰਦਰ ਸਿੰਘ ਢਾਹਾਂ ਜੀ ਨੂੰ। ਬੜੀ ਖੁਸ਼ੀ ਦੀ ਗੱਲ ਆ ਅਤੇ ਮੈਂ ਦਿੱਲੀ ਸੀਗਾ, ਮੈਨੂੰ ਜਦੋਂ ਪਤਾ ਲੱਗਾ, ਮੈਂ ਕਿਹਾ ਵੀ ਅੱਜ ਪਹਿਲਾਂ ਮੈਂ ਵੱਡੇ ਵੀਰ ਨੂੰ ਵਧਾਈਆਂ ਦੇ ਕੇ ਆਵਾਂ, ਕਿਉਂਕਿ ਇਹਨਾਂ ਨੂੰ ਮੈਂ ਪਹਿਲਾਂ ਵੀ ਦੋ ਤਿੰਨ ਵਾਰ ਆ ਕੇ ਦੇਖਿਆ, ਜੋ ਇੱਥੇ ਦਾ ਕੰਮ ਕਾਜ, ਪੂਰੀ ਟੀਮ ਜਿਹੜੀ ਆ, ਇਸ ਜਿਹੜੀ ਪ੍ਰਬੰਧਕ ਕਮੇਟੀ ਆ, ਇਹ ਬੜੀ ਭਾਵਨਾ ਸੇਵਾ ਭਾਵਨਾ ਨਾਲ ਜਿਹੜੀ ਕੰਮ ਕਰ ਰਹੀ ਆ ਔਰ ਕਿਤੇ ਵੀ ਕੋਈ ਵੀ ਭੇਦਭਾਵ ਨਹੀਂ, ਇੱਕ ਸਲਾਹ ਲੈ ਨਾਲ ਜਿਹੜਾ ਵਿਚਾਰ ਇੱਕ ਕਰਕੇ ਜਿਹੜਾ ਕੰਮ ਕਰ ਰਹੇ ਆ। ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਆ, ਪ੍ਰੋਬਲਮ ਤਾਂ ਇਹ ਇਹਦਾ ਬੈਠ ਕੇ ਹੱਲ ਵੀ ਕਰਦੇ ਆ ਔਰ ਬਹੁਤ ਵਧੀਆ ਜਿਹੜਾ ਸਕੂਲ ਆ, ਉੱਥੇ ਵੀ ਮੈਂ ਇੱਕ ਦਿਨ ਜਾ ਕੇ ਦੇਖਿਆ, ਜੋ ਸਾਡੇ ਡਾਇਰੈਕਟਰ ਸਾਡੇ ਗੁਰੂ ਵੀ ਆ ਸਰਦਾਰ ਹਰਬੰਸ ਸਿੰਘ ਬਲੀਨਾ ਜੀ, ਉਹਨਾਂ ਦੇ ਨਾਲ ਮੈਂ ਉੱਥੇ ਸਾਰਾ ਦੇਖਿਆ ਕਿ ਘੱਟੋ ਘੱਟ ਲਗਭਗ ਸਤਾਰਾਂ ਸੌ ਬੱਚਾ ਉਸ ਸਕੂਲ ਦੇ ਵਿੱਚ ਵੀ ਜਿਹੜਾ ਆ ਉਹ ਸਟੱਡੀ ਕਰ ਰਿਹਾ ਆ। ਬੜੀ ਇਸ ਇਲਾਕੇ ਵਿੱਚ ਮੈਂ ਕਈ ਸਕੂਲ ਦੇਖਿਆ, ਉੱਥੇ ਇੰਨੀ ਜਿਹੜੀ ਆ ਗਿਣਤੀ ਨਹੀਂ ਹੈਗੀ। ਫਿਰ ਵੀ ਜਿਹੜਾ ਇਹਨਾਂ ਦੀ ਮਿਹਨਤ ਆ ਸਾਰਿਆਂ ਦੀ, ਇਹ ਸਾਰੇ ਲੱਗੇ ਹੋਏ ਆ। ਇਸੇ ਤਰ੍ਹਾਂ ਹੀ ਜਿਹੜੀ ਮਿਹਨਤ ਕਰਨ। ਹਸਪੀਟਲ ਵਿੱਚ ਵੀ ਮੈਂ ਡਾਕਟਰਾਂ ਨੂੰ ਮਿਲਿਆ, ਬੜੇ ਵਧੀਆ ਡਾਕਟਰ ਟੀਮ ਹੈਗੀ ਆ, ਕੰਮ ਕਰ ਰਹੇ ਆ ਔਰ ਲੋਕ ਵੀ ਜਿਹੜੇ ਆ ਇੱਥੇ ਸੰਤੁਸ਼ਟ ਹੋ ਕੇ ਜਾ ਰਹੇ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਹੀ ਸੇਵਾ ਭਾਵਨਾ ਨਾਲ ਕੰਮ ਕਰਦੇ ਰਹਿਣ ਅਤੇ ਇਹ ਜਿਹੜੇ ਆ ਹੋਸਪਿਟਲ ਆ, ਜਿਹੜਾ ਇਹ ਟਰੱਸਟ ਆ, ਜਿਹੜਾ ਸਕੂਲ ਆ, ਇੱਦਾਂ ਜਿਹੜਾ ਬੁਲੰਦੀਆਂ ਨੂੰ ਛੂਹੇ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਲੀ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਇਹ ਇੱਕ ਬੜਾ ਸਿਰਮੌਰ ਅਦਾਰਾ ਇਸ ਇਲਾਕੇ ਦਾ ਸਿੱਖਿਆ ਦੇ ਵਿੱਚ ਖੇਤਰ ਦੇ ਵਿੱਚ ਅਤੇ ਸਿਹਤ ਦੇ ਖੇਤਰ ਦੇ ਵਿੱਚ, ਅਤੇ ਜਿਸ ਤਰ੍ਹਾਂ ਤੁਸੀਂ ਭਾਰਤ ਸਰਕਾਰ ਦੇ ਵਿੱਚ ਇੱਕ ਵੱਡੀ ਨੁਮਾਇੰਦਗੀ ਕਰ ਰਹੇ ਹੋ ਭਾਰਤ ਦੀ ਸਰਕਾਰ ਦੇ ਵਿੱਚ, ਕੋਈ ਇਹਨਾਂ ਲਈ ਕੋਈ ਪੈਕੇਜ ਜਾਂ ਭਾਰਤ ਸਰਕਾਰ ਨੂੰ ਕੋਈ ਸਿਫਾਰਿਸ਼ ਕਰੋਗੇ?
ਨਹੀਂ, ਮੇਰੀ ਗੱਲ ਹੋਈ ਸੀ ਪਿਛਲੀ ਵਾਰੀ ਮੈਂ ਜਦੋਂ ਆਇਆ ਸੀਗਾ, ਮੈਂ ਕਿਹਾ ਵੀ ਇੱਕ ਜੋ ਨਾ ਸਰਕਾਰ ਦੀ ਪਾਲਿਸੀ ਹੁੰਦੀ ਆ, ਉਹਦੇ ਤਹਿਤ ਮੈਂ ਕਿਹਾ ਪ੍ਰਪੋਜ਼ਲ ਭੇਜੋ ਬਣਾ ਕੇ ਸਾਨੂੰ ਅਤੇ ਆਪਾਂ ਉਹ ਸਕੀਮ ਵਿੱਚ ਲਈਏ, ਤਾਂ ਜੋ ਕਿ ਜਿਹੜਾ ਆ ਅਸੀਂ ਸਰਕਾਰ ਵੱਲੋਂ ਵੀ ਇਸ ਅਦਾਰੇ ਦੀ ਜਿਹੜੀ ਆ ਵੱਡੇ ਪੱਧਰ 'ਤੇ ਮਦਦ ਕਰ ਸਕੀਏ।
ਧੰਨਵਾਦ ਜੀ।
ਪ੍ਰਧਾਨ ਜੀ, ਕੋਈ ਸਵਾਗਤੀ ਸ਼ਬਦ?
ਹਾਂ, ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਮਨਜੀਤ ਸਿੰਘ ਜੀ ਬਾਲੀ ਹੁਣਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਜਿਹੜੇ ਅੱਜ ਇੱਥੇ ਸਾਡੇ ਕੋਲ ਸਾਨੂੰ ਮਿਲਣ ਆਏ ਆ, ਸਾਡੇ ਪਰਮ ਮਿੱਤਰ ਆ। ਮੈਂ ਬਹੁਤ ਬਹੁਤ ਫੇਰ ਇਹਨਾਂ ਦਾ ਧੰਨਵਾਦ ਕਰਦਾ ਜਿਹੜੇ ਮੈਨੂੰ ਆਸ਼ੀਰਵਾਦ ਦੇਣ ਆਏ ਆ। ਮੈਂ ਇਹਨਾਂ ਦੀਆਂ ਇੱਛਾਵਾਂ 'ਤੇ ਹਮੇਸ਼ਾ ਪੂਰਾ ਉਤਰੂੰਗਾ।
ਧੰਨਵਾਦ ਜੀ।